ਰਾਮ ਮੰਦਰ ਬਣਿਆ ਅਜोध्या ਸਾਰਿਆਂ ਨੂੰ ਜਾਣਾ ਚਾਹੀਦਾ ਸਾਡੀਆਂ ਦੀਵਾਲੀਆਂ ਸਾਡੇ ਦਸਹਿਰੇ ਸਾਡੀਆਂ ਲੋੜੀਆਂ ਸਾਡੀਆਂ ਵਿਸਾਖੀਆਂ ਸਾਂਝੀਆਂ ਨੇ ਰਮਜ਼ਾਨ ਰਮਜ਼ਾਨ ਮੈਂ ਇੱਕ ਕਿਸੇ ਸੀਡੀ ਦੇ ਵਿੱਚ ਗੱਲ ਕਹੀ ਸੀ ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ ਰਮਜ਼ਾਨ ਅੰਗਰੇਜ਼ੀ ਚ ਕਿਵੇਂ ਲਿਖਿਆ ਜਾਂਦਾ ਆਰ ਏ ਐਮ ਜ਼ੈ ਡੀ ਐਨ ਪਹਿਲੇ ਤਿੰਨ ਅੱਖਰ ਕੀ ਨੇ ਆਰ ਏ ਐਮ ਰਾਮ ਜਾਣ ਕੇ ਤਿਹਾਰ ਮੁਸਲਮਾਨਾਂ ਦਾ ਪਰ ਰਾਮ ਦਾ ਨਾਮ ਉਹਦੇ ਵਿੱਚ ਹੈ ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਹਾਰ ਹੈ ਦੀਵਾਲੀ ਕਿਵੇਂ ਲਿਖੀ ਜਾਂਦੀ ਹੈ ਡੀ ਆਈ ਡਬਲਯੂ ਏ ਐਲ ਆਈ ਆਖਰੀ ਦਿਨ ਨਖਰਕੀ ਨੇ ਏ ਐਲ ਆਈ ਅਲੀ ਅਲੀ ਕੌਣ ਹੈ ਮੁਸਲਮਾਨਾਂ ਦਾ ਗੁਰੂ ਹੈ ਉਹ ਸਾਡੇ ਤਾਂ ਤਿਹਾਰਾਂ ਜਿੱਕ ਦੂਜਾਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ ਸਾਨੂੰ ਕਿਵੇਂ ਵੱਖ ਕਰ ਲੋਂਗੇ ਕਿ ਆਹ ਤਿਹਾਰਾ ਹੈ ਦਾ ਆਹ ਤਿਹਾਰਾ ਹੈ ਕਦੇ ਵੀ ਨਹੀਂ ਕਰ ਸਕਦੇ ਸਾਰੇ ਜਾ ਕੇਓ ਤੀਰ ਜਾਤਰਾ ਸ਼ੁਰੂ ਕੀਤੀ ਹੋਈ ਹੈ ਪੰਜਾਬ ਸਰਕਾਰ ਨੇ ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ हां थोड़े यार ਇਹਨਾਂ ਨੇ ਰੇਲਵੇ ਰੂਲ पे ਤਾਂ ਪੰਗਾ ਪਾਤਾ ਸੀ ਹੁਣ ਮੰਨ ਗਏ ਜਿੱਥੇ ਜਾਣਾ ਚਾਹੁੰਨੋ ਜਾ ਕੇ ਆਓ ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਤਾਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਲੀ ਦੀ ਜਗ੍ਹਾ ਤੇ ਮੇਰੀ 베ਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜ਼ਿਆਦਾ ਪੂਜਣ ਯੋਗ ਹੈ ਮੈਨੂੰ ਕੋਈ ਹੱਕ ਨਹੀਂ ਜਿੱਥੋਂ ਜਿਹਨੂੰ ਤੁਸੀ ਮਿਲਦੀ ਹੈ ਮਿਲ ਲੋ ਧਰਮ ਦੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਧਰਮ ਦੀ ਜਾਤੀ ਦੀ ਰਾਜਨੀਤੀ ਨਹੀਂ ਕਰਨੀ ਰਾਜਨੀਤੀ ਕਰਨੀ ਹੈ ਕੰਮ ਦੀ ਬਿਜਲੀ ਫ੍ਰੀ 90% ਕਰਾਂ ਨੂੰ ਥਰਮਲ ਪਲਾਂਟ ਖਰੀਦ ਲੈ ਨੌਕਰੀਆਂ ਦੇ ਜਾਂਦੇ ਆ ਹਸਪਤਾਲ ਬਣੇ ਜਾਂਦੇ ਆ ਇੰਡਸਟਰੀ ਆਈ ਜਾਂਦੀ ਹੈ ਔਰ ਕੋਈ ਕਰਾਪਸ਼ਨ ਨਹੀਂ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਬਸ ਇਦਾਂ ਹੀ ਕਾਇਮ ਰੱਖਿਓ ਰਾਮ ਮੰਦਰ ਬਣਿਆ ਅਯੋਧਿਆ ਸਾਰਿਆਂ ਨੂੰ ਜਾਣਨਾ ਚਾਹੀਦਾ ਸਾਡੀਆਂ ਦੀਵਾਲੀਆਂ ਸਾਡੇ ਦਸਹਿਰੇ ਸਾਡੀਆਂ ਲੋੜੀਆਂ ਸਾਡੀਆਂ ਵਿਸਾਖੀਆਂ ਸਾਂਝੀਆਂ ਨੇ ਰਮਜ਼ਾਨ ਰਮਜ਼ਾਨ ਮੈਂ ਇੱਕ ਕਿਸੇ ਸੀਡੀ ਦੇ ਵਿੱਚ ਗੱਲ ਕਹੀ ਸੀ ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ ਰਮਜ਼ਾਨ ਅੰਗਰੇਜ਼ੀ ਚ ਕਿਵੇਂ ਲਿਖਿਆ ਜਾਂਦਾ ਆਰ ਏ ਐਮ ਜ਼ੈ ਡੀ ਐਨ ਪਹਿਲੇ ਤੇ ਨਖਰ ਕੀਨੇ ਆਰ ਏ ਐਮ ਰਾਮ ਜਾਣੀ ਕਿ ਤਿਉਹਾਰ ਮੁਸਲਮਾਨਾਂ ਦਾ ਪਰ ਰਾਮ ਦਾ ਨਾਮ ਉਹਦੇ ਵਿੱਚ ਹੈ ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ ਦੀਵਾਲੀ ਕਿਵੇਂ ਲਿਖੀ ਜਾਂਦੀ ਹੈ D I W A L I ਆਖਰੀ ਦਿਨ ਅਖਰਤੀ ਨੇ A L I ਅਲੀ ਅਲੀ ਕੌਣ ਹੈ ਮੁਸਲਮਾਨਾਂ ਦਾ ਗੁਰੂ ਹੈ ਉਹ ਸਾਡੇ ਤਾਂ ਤਿਹਾਰਾਂ ਜੇ ਇੱਕ ਦੂਜਿਆਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ ਸਾਨੂੰ ਕਿਵੇਂ ਵੱਖ ਕਰ ਲੋਗੇ ਕਿ ਆਹ ਤਿਹਾਰ ਹੈ ਦਾ ਆਹ ਤਿਹਾਰ ਹੈ ਦਾ ਕਦੇ ਵੀ ਨਹੀਂ ਕਰ ਸਕਦੇ ਸਾਰੇ ਜਾ ਕੇ ਤੀਰ ਯਾਤਰਾ ਸ਼ੁਰੂ ਕੀਤੀ ہوئی ਆ ਪੰਜਾਬ ਸਰਕਾਰ ਨੇ ਬਜ਼ੁਰਗਾਂ ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ ਹਾਂ ਥੋੜਾ ਜਿਹਾ ਇਹਨਾਂ ਨੇ ਰੇਲਵੇ ਰੂਲ पे ਤਾਂ ਪੰਗਾ ਪਾਤਾ ਸੀ ਹੁਣ ਮੰਨ ਗਏ ਜਿੱਥੇ ਜਾਣਾ ਚਾਹੁੰਦੇ ਹੋ ਜਾ ਕੇ ਆਓ ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਤਾਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਲੀ ਦੀ ਜਗ੍ਹਾ ਤੇ ਮੇਰੀ 베ਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜ਼ਿਆਦਾ ਪੂਜਣਯੋਗ ਹੈ ਮੈਨੂੰ ਕੋਈ ਹੱਕ ਨਹੀਂ ਜਿੱਥੋਂ ਜਿਹਨੂੰ ਇਸ ਤੋਂ ਤੁਸੀਂ ਮਿਲਦੀ ਹੈ ਮਿਲ ਲਓ ਧਰਮ ਦੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਧਰਮ ਦੀ ਜਾਤੀ ਦੀ ਰਾਜਨੀਤੀ ਨਹੀਂ ਕਰਨੀ ਰਾਜਨੀਤੀ ਕਰਨੀ ਹੈ ਕੰਮ ਦੀ ਬਿਜਲੀ ਫ੍ਰੀ 90% ਕਰਾਉਣ ਨੂੰ ਥਰਮਲ ਪਲਾਂਟ ਖਰੀਦ ਲੈ ਨੌਕਰੀਆਂ ਦੇ ਜਾਂਦੇ ਆ ਹਸਪਤਾਲ ਬਣੇ ਜਾਂਦੇ ਆ ਇੰਡਸਟਰੀ ਆਈ ਜਾਂਦੀ ਹੈ ਔਰ ਕੋਈ ਕ੍ਰਾਪਸ਼ਨ ਨਹੀਂ ਸਭ ਤੋਂ ਵੱਡੀ ਗੱਲ ਹੈ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਬਸ ਇਦਾਂ ਹੀ ਕਾਇਮ ਰੱਖਿਓ